ਲੋਕੀ ਪਿੰਡਾਂ 'ਚ ਨਕਸ਼ੇ ਤਾਂ ਬਣਾਉਣ ਲੱਗ ਗਏ ਆ, ਲੇਕਿਨ ਉਹ ਆਰਕੀਟੈਕਟ ਦਾ ਜਿਹੜਾ ਸਿਲੈਕਸ਼ਨ ਕਰਦੇ ਆ, ਉਹਨਾਂ ਨੂੰ ਆਰਕੀਟੈਕਟ ਤੇ ਡਰਾਫਟਸਮੈਨ ਦਾ ਵਿੱਚ ਫਰਕ ਨਹੀਂ ਪਤਾ। ਪੁਰਾਣੇ ਜ਼ਮਾਨੇ 'ਚ ਅਸੀਂ ਘਰ ਬਣਾਉਂਦੇ ਸੀਗੇ ਤੇ ਉਹਦੇ 'ਚ ਡਰਾਇੰਗ ਰੂਮ ਬਹੁਤ ਵੱਡਾ ਰੱਖਦੇ ਸੀ। ਜਦੋਂ ਸਾਡੇ ਕੋਲ ਤੁਹਾਡੇ ਵਰਗੇ ਵੀਰ ਆਉਂਦੇ ਸੀ, ਉਹ ਸਾਨੂੰ ਕਹਿੰਦੇ ਸੀ ਡਰਾਇੰਗ ਰੂਮ ਵੱਡਾ ਜਿਹਾ ਬਣਾ ਦੇ, ਜਦੋਂ ਕੋਈ ਮਹਿਮਾਨ ਦਸ ਆਉਣ ਬਹਿ ਜਾਣ, ਫਿਰ ਅਸੀਂ ਇੱਕ ਵਾਰੀ ਸਾਲ 'ਚ ਪਾਠ ਕਰਾਉਣਾ ਹੁੰਦਾ, ਫਿਰ ਉੱਥੇ ਥੋੜ੍ਹੀ ਸੰਗਤ ਵੀ ਬੈਠ ਜਾਵੇ। ਤੇ ਹੁਣ ਨਾ ਤਾਂ ਕੋਈ ਬੰਦਾ ਘਰੇ ਆਉਂਦਾ ਹੈ, ਡਰਾਇੰਗ ਰੂਮ ਘਰ 'ਚ ਇੱਕ ਇੱਦਾਂ ਦੀ ਜਗ੍ਹਾ ਹੈ ਜਿੱਥੇ ਉਹ ਸਾਰਾ ਟਾਈਮ ਹੀ ਖਾਲੀ ਪਿਆ ਰਹਿੰਦਾ।
ਵਾਸਤੂ ਨੂੰ ਲੈ ਕੇ ਲੋਕਾਂ ਨੂੰ ਕਿੰਨਾ ਕੁ ਜੇ ਕਿਹਾ ਜਾਵੇ ਜੀ ਵਹਿਮ ਭਰਮ ਦੇ ਵਿੱਚ ਪੈਣਾ ਚਾਹੀਦਾ?
ਜਿਹੜਾ ਆਰਕੀਟੈਕਚਰ ਦੀ ਥਿਊਰੀ ਆ, ਉਹਦੇ ਵਿੱਚ ਵਾਸਤੂ ਦੇ ਬਹੁਤ ਸਾਰੇ ਜਿਹੜੇ ਗੁਣ ਆ ਜਾਂ ਵਾਸਤੂ ਦੇ ਬਹੁਤ ਸਾਰੇ ਫੀਚਰਸ ਆ, ਉਹ ਉਹਦੇ 'ਚ ਕਾਫੀ ਹੱਦ ਤੱਕ ਪਹਿਲਾਂ ਹੀ ਆ ਜਾਂਦੇ ਆ। ਉਹ ਜਿਹੜਾ ਪ੍ਰੋਜੈਕਟ ਸੀਗਾ ਟਾਟਾ ਵਾਲਾ, ਟਾਟਾ ਟਾਵਰਸ ਵਾਲਾ, ਉਹ ਬਹੁਤ ਵੱਡਾ ਪ੍ਰੋਜੈਕਟ ਸੀਗਾ। ਉਹਦੇ 'ਚ ਬਹੁਤ ਜ਼ਿਆਦਾ ਬਿਲਡਿੰਗਾਂ ਬਣਨੀਆਂ ਸੀ, ਪੈਂਤੀ ਪੈਂਤੀ ਮੰਜ਼ਿਲਾਂ ਬਿਲਡਿੰਗਾਂ ਬਣਨੀਆਂ ਸੀ ਔਰ ਸੈਕਟਰੀਏਟ ਦੇ ਬਿਲਕੁਲ ਅੱਧਾ ਕਿਲੋਮੀਟਰ ਪਿੱਛੇ ਔਰ ਪਹਾੜੀਆਂ ਦੇ ਵਿਚਕਾਰ ਬਣਨਾ ਸੀ। ਉੱਥੇ ਜਿੰਨਾ ਵੀ ਐਨਵਾਇਰਮੈਂਟ ਦਾ, ਵਾਤਾਵਰਣ ਦਾ ਨੁਕਸਾਨ ਹੋਣਾ ਸੀ, ਜੀਵ ਜੰਤੂ ਦਾ ਨੁਕਸਾਨ ਹੋਣਾ ਸੀ, ਚੰਡੀਗੜ੍ਹ ਦੀ ਦਿੱਖ ਖਰਾਬ ਹੋ ਜਾਣੀ ਸੀ, ਉਹਦੇ ਪਿੱਛੇ ਅਸੀਂ ਕਾਫੀ ਆਵਾਜ਼ ਉਠਾਈ ਔਰ ਉਹ ਆਵਾਜ਼ ਫਿਰ ਮੀਡੀਆ ਦੇ ਜ਼ਰੀਏ, ਤੁਹਾਡੇ ਲੋਕਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚੀ, ਜੱਜਾਂ ਤੱਕ ਪਹੁੰਚੀ, ਵਕੀਲਾਂ ਤੱਕ ਪਹੁੰਚੀ, ਲੋਕਾਂ ਨੂੰ ਗੱਲ ਪਤਾ ਲੱਗੀ। ਫਿਰ ਉਹ ਕਰਦੇ ਕਰਦੇ ਆਖਰ ਦੇ ਵਿੱਚ ਬਹੁਤ ਜ਼ਿਆਦਾ ਪੋਲੀਟੀਕਲ ਪ੍ਰੈਸ਼ਰ ਹੋਣ ਦੇ ਬਾਵਜੂਦ ਉਹ ਕੈਂਸਲ ਹੋ ਗਿਆ।
ਵੀ ਇਹ ਜਿਵੇਂ ਤੁਸੀਂ ਕਿਹਾ ਵੀ ਮੌਸਮ ਦੇ ਅਕੋਰਡਿੰਗ ਗਰਮੀ ਨੇ ਪੈਣੀ ਹੈ ਜੀ, ਸਰਦੀ ਨੇ ਵੀ ਪੈਣਾ, ਫਿਰ ਉਹ ਢਾਂਚਾ ਕਿਵੇਂ ਰੋਕ ਸਕਦਾ?
ਖਿੜਕੀਆਂ ਖਿੜਕੀਆਂ ਕਿੱਧਰਲੇ ਬੰਨੇ ਰੱਖਣੀਆਂ, ਕਿੰਨੇ ਸਾਈਜ਼ ਦੀਆਂ ਰੱਖਣੀਆਂ, ਉਹਨਾਂ ਨੂੰ ਉੱਪਰੋਂ ਸ਼ੇਡ ਵਗੈਰਾ ਕਿੱਦਾਂ ਕਰਨਾ, ਉਹ ਸਾਰਾ ਟੈਕਨੀਕ ਜੇ ਲਗਾ ਕੇ ਬਣਾਉਂਦੇ ਆ, ਉਹਦੇ ਤੇ ਪੈਸਾ ਕੋਈ ਨਹੀਂ ਲੱਗਦਾ, ਸਿਰਫ ਦਿਮਾਗ ਲੱਗਦਾ। ਦਿਮਾਗ ਲਗਾ ਲਓ, ਕਿਆ
ਸ਼ੀਸ਼ਾ ਲਾ ਕੇ ਮੂਹਰੇ ਡਿਜ਼ਾਈਨ ਕਿਹੋ ਜਿਹੀ ਬਣਾਈ,
ਉਹ ਗਲਤ ਹੈ, ਉਹ ਗਲਤ ਆ। ਸਾਡੇ ਮੌਸਮ ਦੇ, ਖਾਸ ਕਰਕੇ ਨਾਰਥ ਇੰਡੀਆ ਦੇ ਮੌਸਮ ਦੇ ਹਿਸਾਬ ਨਾਲ ਬਿਲਕੁਲ ਫਿੱਟ ਨਹੀਂ।
ਇਹ ਫਿਰ ਕੱਲੀ ਜੇ ਕਹੀਏ ਜੀ ਕੱਲੀ ਸ਼ੋਅ ਵਾਸਤੇ ਲੋਕ ਲਾਈ ਜਾ ਰਹੇ,
ਸ਼ੋਅ ਵਾਸਤੇ ਲਗਾ ਰਹੇ ਆ ਔਰ ਇਹ ਗਲਤ ਪ੍ਰਥਾ ਚਲਾ ਦੀ ਆ। ਇਹਦੇ ਨਾਲ ਸਾਡੇ ਵਾਤਾਵਰਣ ਦਾ ਬਹੁਤ ਨੁਕਸਾਨ ਹੁੰਦਾ।
ਸਤਿ ਸ਼੍ਰੀ ਅਕਾਲ। ਜਦੋਂ ਜੇ ਕਹੀਏ ਕਿ ਹਰ ਇੱਕ ਬੰਦੇ ਦਾ ਸੁਪਨਾ ਜਿਵੇਂ ਅਲੱਗ-ਅਲੱਗ ਪੜਾਵ ਦੇ ਹੁੰਦੇ ਨੇਗੇ, ਕੰਮਕਾਰ ਦੇ ਵਿੱਚ ਹੁੰਦਾ ਇੱਕ ਮਿਹਨਤਕਸ਼ ਹੋਈਏ ਨਾ ਹੋਈਏ, ਅਗਲੇ ਨੂੰ ਹੁੰਦਾ ਵੀ ਸਾਡਾ ਵਪਾਰ ਬਹੁਤ ਤਗੜਾ ਹੋਣਾ ਚਾਹੀਦਾ। ਇਸੇ ਤਰ੍ਹਾਂ ਦੇ ਨਾਲ ਪੜ੍ਹਾਈ ਤੋਂ ਬਾਅਦ ਚਾਹੇ ਅਫਸਰ ਲਾਈਨ ਦੀ ਗੱਲ ਹੋਵੇ, ਫਿਰ ਇਹਦੇ 'ਚ ਇੱਕ ਹਿੱਸਾ ਆਉਂਦਾ ਹੈ ਘਰ ਦਾ। ਜਦੋਂ ਘਰ ਬਣਾਉਣੇ ਆ ਬਹੁਤ ਤਰ੍ਹਾਂ ਦੀ ਉਲਝਣ ਤਾਣੀ ਹੁੰਦੀ ਹੈ, ਪੁੱਛਦਾ ਫਿਰੀ ਜਾਂਦਾ ਬੰਦਾ ਮੈਂ ਮੈਂ ਕਿੱਥੇ ਜਗ੍ਹਾ ਲਵਾਂ, ਕਿੱਥੇ ਮੈਨੂੰ ਸਸਤੀ ਪਊਗੀ। ਇੱਕ ਸਸਤੇ ਵਾਲਾ ਕਨਸੈਪਟ ਹਰ ਇੱਕ ਕਿਸੇ ਦੇ ਦਿਮਾਗ 'ਚ ਹੁੰਦਾ, ਕਿੱਡੀ ਕੋਈ ਰਈਸ ਅਮੀਰ ਹੋਵੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ। ਪਰ ਜਿਵੇਂ ਜਿਵੇਂ ਹੁਣ ਤਾਂ ਵਾਸਤੂ ਦਾ ਵੀ ਚੱਲਿਆ ਆ ਵੀ ਭਾਈ ਉਹਦੇ ਨਾਲ ਵੀ ਦੇਖ ਲਈਏ ਕੱਲ੍ਹ ਨੂੰ ਕੋਈ ਸਾਡੇ ਕੋਈ ਚੰਗੀ ਮਾੜੀ ਚੀਜ਼ ਨਾ ਹੋਵੇ। ਪਰ ਗੱਲ ਇਹ ਹੈ ਕਿ ਜਦੋਂ ਅਸੀਂ ਨਿਕਲਦੇ ਹਾਂ ਇਸ ਸਵਾਲਾਂ ਦੇ ਨਾਲ ਤਾਂ ਬਿਹਤਰ ਢੰਗ ਦਾ ਜਵਾਬ ਦੇ ਸਕਦਾ ਜਿਹੜਾ ਉਹਦੀ ਕਲਪਨਾ ਉਸ ਤਰੀਕੇ ਦੇ ਨਾਲ ਕਰਦਾ ਜਿਹੜਾ ਤੁਹਾਨੂੰ ਬਹੁਤ ਆਉਂਦੇ ਸਮੇਂ ਦੇ ਦੌਰਾਨ ਸੁਵਿਧਾ ਵੀ ਦੇਊਗਾ, ਤੁਹਾਡੇ ਲਈ ਚੰਗਾ ਵੀ ਹੋਊਗਾ। ਸੁਰਿੰਦਰ ਬਾਗਾ ਜੀ ਨੇ ਸਾਡੇ ਨਾਲ ਤੇ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਆਰਕੀਟੈਕਟ ਜਦੋਂ ਅਸੀਂ ਕਹਿੰਦੇ ਆ ਤਾਂ ਬੰਦਾ ਸੋਚਦਾ ਯਾਰ ਵੀ ਇੱਕ ਕਿਸੇ ਇੰਜੀਨੀਅਰ ਕੋਲ ਜਾਣਾ ਆਪਾਂ ਨੇ, ਤੇ ਉਹਨੂੰ ਆਪਦੀ ਕਈ ਵਾਰੀ ਬੰਦਾ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਪੂਰੀ ਗੱਲ ਦੱਸ ਵੀ ਨਹੀਂ ਪਾਉਂਦਾ, ਪਰ ਬੜੇ ਸੌਖੇ ਸ਼ਬਦਾਂ ਦੇ ਵਿੱਚ ਜਿਵੇਂ ਇਹ ਸਮਝਾਉਂਦੇ ਨੇ।
ਇਹਨਾਂ ਦਾ ਮਕਸਦ ਇਹੀ ਹੈ ਵੀ ਇੱਕ ਚੰਗੇ ਤਰੀਕੇ ਦੇ ਨਾਲ ਅਸੀਂ ਚੀਜ਼ਾਂ ਨੂੰ ਸਿਰਜੀਏ ਤਾਂ ਕਿ ਉਹਨਾਂ ਚੀਜ਼ਾਂ ਨਾਲ ਦਿੱਕਤਾਂ ਪਰੇਸ਼ਾਨੀਆਂ ਨਾ ਹੋਣ। ਸੁਰਿੰਦਰ ਜੀ, ਲੱਗਦਾ ਅ, ਕਿ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਬਹੁਤ ਹੁੰਦੇ ਨੇ ਜਦੋਂ ਘਰ ਨੂੰ ਲੈ ਕੇ ਗੱਲ ਹੁੰਦੀ ਹੈ ਨਾ, ਹਰੇਕ ਅਗਲੇ ਨੂੰ ਹੁੰਦਾ ਵੀ ਯਾਰ ਮੇਰੀ ਤਾਂ ਉਮਰ ਲੱਗ ਜਾਣੀ ਹੈ ਇਹਦੇ ਤੇ, ਤੇ ਅੱਗੇ ਮੈਂ ਰਹਿਣਾ ਵੀ ਤਾਂ ਉਮਰ ਆ, ਹਰ ਇੱਕ ਪਾਸੋਂ ਚੰਗਾ ਹੋਵੇ। ਫਿਰ ਗੱਲ ਆ ਜਾਂਦੀ ਹੈ ਸਸਤੇ ਦੀ। ਇੱਕ ਸਸਤਾ ਟਿਕਾਊ ਘਰ ਜਦੋਂ ਅਸੀਂ ਬਣਾਉਣਾ ਚਾਹੀਏ ਜੀ, ਉਹਨਾਂ 'ਚ ਜਿਵੇਂ ਤਾਂ ਹੁਣ ਵਿੱਚ ਵਾਸਤੂ ਦਾ ਵੀ ਆ ਗਿਆ ਕੰਮ ਨਾਲ ਨਾਲ, ਉਹ ਲੋਕ ਉਧਰ ਨੂੰ ਵੀ ਦੇਖਣ ਲੱਗ ਗਏ ਨੇ। ਸ਼ੁਰੂਆਤ ਕਿੱਥੋਂ ਕਰਨੀ ਚਾਹੀਦੀ ਹੈ ਵੀ ਉਲਝਣ ਤਾਂ ਨਹੀਂ ਖਤਮ ਹੋਵੇ ਬੰਦੇ ਦੀ?
ਪਹਿਲੀ ਗੱਲ ਤਾਂ ਇਹ ਹੈ ਕਿ ਆਰਕੀਟੈਕਚਰ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮਹਿੰਗੀਆਂ ਬਿਲਡਿੰਗਾਂ ਬਣਾਉਂਦੇ ਹਾਂ, ਅਸੀਂ ਬਹੁਤ ਸਸਤੀਆਂ ਬਿਲਡਿੰਗਾਂ ਵੀ ਬਣਾਉਂਦੇ ਹਾਂ। ਉਹਦੇ ਵਿੱਚ ਸਾਨੂੰ ਚੰਗੇ ਆਰਕੀਟੈਕਟ ਦਾ ਚੈਨ ਕਰਨਾ ਚਾਹੀਦਾ। ਉਹ ਆਰਕੀਟੈਕਟ ਜਿਹੜਾ ਬਹੁਤ ਜ਼ਿਆਦਾ ਕਮਰਸ਼ੀਅਲ ਨਾ ਹੋਵੇ ਜਾਂ ਉਹਦਾ ਕੋਈ ਇਸ ਏਰੀਏ 'ਚ ਯੋਗਦਾਨ ਹੋਵੇ। ਆਰਕੀਟੈਕਟ ਚੰਗਾ ਲੱਭ ਗਿਆ ਤਾਂ ਸਮਝ ਲਓ ਤੁਹਾਡਾ ਅੱਸੀ ਪਰਸੈਂਟ ਕੰਮ ਹੋ ਗਿਆ। ਦੂਜੀ ਗੱਲ ਹੈ, ਜਿਹੜੀ ਸੋਹਣਾਪਣ ਹੈ ਉਹ ਕੋਈ ਮਹਿੰਗੀਆਂ ਟਾਈਲਾਂ ਲੈਣ ਨਾਲ ਨਹੀਂ ਆਉਂਦਾ। ਉਹ ਸੋਹਣਾਪਨ ਜਿਹੜਾ ਆ ਉਹ ਸਿੰਪਲ ਮਤਲਬ ਮੱਡ ਦੀਆਂ ਬਿਲਡਿੰਗਾਂ 'ਚ ਵੀ ਹੁੰਦਾ ਆ। ਤੇ ਅੱਜ ਕੱਲ੍ਹ ਤਾਂ ਮਟੀਰੀਅਲ ਦੇ ਵਿੱਚ ਬਹੁਤ ਜ਼ਿਆਦਾ ਰਿਸਰਚ ਹੋ ਚੁੱਕੀ ਆ, ਟੈਕਨੋਲੋਜੀ 'ਚ ਹੋ ਚੁੱਕੀ ਆ। ਪਿੰਡਾਂ 'ਚ ਵੀ ਅਵੇਅਰਨੈਸ ਤਾਂ ਬਹੁਤ ਜ਼ਿਆਦਾ ਹੋਈ ਆ, ਪਰ ਮੈਂ ਸਮਝਦਾ ਕਿ ਜਿੰਨੀ ਹੋਣੀ ਚਾਹੀਦੀ ਸੀ ਉਨੀ ਹਾਲੇ ਨਹੀਂ ਆ। ਲੋਕੀ ਪਿੰਡਾਂ 'ਚ ਨਕਸ਼ੇ ਤਾਂ ਬਣਾਉਣ ਲੱਗ ਗਏ ਆ, ਲੇਕਿਨ ਉਹ ਆਰਕੀਟੈਕਟ ਦਾ ਜਿਹੜਾ ਸਿਲੈਕਸ਼ਨ ਕਰਦੇ ਆ, ਉਹਨਾਂ ਨੂੰ ਆਰਕੀਟੈਕਟ ਤੇ ਡਰਾਫਟਸਮੈਨ ਦਾ ਵਿੱਚ ਫਰਕ ਨਹੀਂ ਪਤਾ। ਸਾਡੀ ਇੱਕ ਗਵਰਨਮੈਂਟ ਆਫ ਇੰਡੀਆ ਦੀ ਸੰਸਥਾ ਆ ਕੌਂਸਲ ਆਫ ਆਰਕੀਟੈਕਚਰ, ਉਹਦੇ ਤੋਂ ਜਿਹੜੇ ਬੰਦੇ ਰਜਿਸਟਰ ਹੁੰਦੇ ਆ ਉਹ ਕੁਆਲੀਫਾਈਡ ਆਰਕੀਟੈਕਟ ਹੁੰਦੇ ਆ। ਉਹਨਾਂ ਨੇ ਪੂਰੀ ਉਹਦੀ ਪੜ੍ਹਾਈ ਕੀਤੀ ਹੁੰਦੀ, ਮਾਪਦੰਡ ਪੂਰਾ ਕੀਤਾ ਹੁੰਦਾ। ਤੇ ਅਸੀਂ ਸੋਚਦੇ ਹਾਂ ਕਿ ਉਹ ਉਹ ਜਿਹੜੇ ਕੌਂਸਲ ਦੇ ਵਿੱਚ ਰਜਿਸਟਰਡ ਆਰਕੀਟੈਕਟ ਆ ਉਹਨਾਂ ਨੂੰ ਹੀ ਹਾਇਰ ਕੀਤਾ ਜਾਵੇ ਤੇ ਉਹਦੇ ਨਾਲ ਬਿਲਡਿੰਗਾਂ ਬਿਲਕੁਲ ਠੀਕ ਬਣਨਗੀਆਂ ਤੇ ਮੌਸਮ ਦੇ ਮੁਤਾਬਿਕ ਬਿਲਡਿੰਗਾਂ ਨੂੰ ਬਣਾਇਆ ਜਾਏ। ਕੋਸਟ ਦਾ ਨਹੀਂ ਕੋਈ ਗੱਲ ਹੈ ਕਿ ਵੀ ਪੰਜਾਹ ਲੱਖ ਦਾ ਘਰ ਵਧੀਆ ਬਣਦਾ ਕਿ ਪੰਦਰਾਂ ਲੱਖ ਦਾ ਬਣਦਾ ਕਿ ਦੋ ਕਰੋੜ ਦਾ ਬਣਦਾ, ਕੋਸਟ ਨਾਲ ਨਹੀਂ ਬਹੁਤਾ ਫਰਕ ਪੈਂਦਾ ਜੇ ਉਹਦੇ 'ਚ ਘਰ ਰਹਿਣ ਲਈ ਬਣਾਇਆ ਜਾਂਦਾ। ਘਰ ਨੂੰ ਅਸੀਂ ਲੋਕਾਂ ਨੂੰ, ਸਾਡੇ ਜਿੱਦਾਂ ਖਾਸ ਕਰਕੇ ਪੰਜਾਬ ਦੇ ਵਿੱਚ ਇਹ ਆਦਤ ਆ ਕਿ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਘਰ ਬਣਾਉਣਾ ਕਿ ਯਾਰ ਉਹਨੇ ਪੰਦਰਾਂ ਕਮਰਿਆਂ ਦੀ ਕੋਠੀ ਪਾਈ ਤਾਂ ਮੈਂ ਵੀਹ ਦੀ ਪਾਉਣੀ ਆ। ਮੈਨੂੰ ਲੱਗਦਾ ਸਾਨੂੰ ਉਸ ਹੋੜ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ। ਸਾਨੂੰ ਆਪਣੇ ਕੰਫਰਟ ਲਈ ਹੋਮ ਬਣਾਉਣਾ ਚਾਹੀਦਾ, ਹਾਊਸ ਨਹੀਂ, ਬਿਲਡਿੰਗ ਨਹੀਂ ਬਣਾਉਣੀ ਆ, ਅਸੀਂ ਉਹਨੂੰ ਕੰਫਰਟੇਬਲ ਬਣਾਉਣਾ ਆ। ਹੁਣ ਮੈਂ ਦੇਖਿਆ ਪਿੰਡਾਂ ਦੇ ਵਿੱਚ ਦੋ ਦੋ ਕਰੋੜ ਦੇ ਵਿੱਚ ਮੁੰਡੇ ਜਿਹੜੇ ਵਿਦੇਸ਼ਾਂ ਤੋਂ ਆਏ, ਉਹਨਾਂ ਨੇ ਘਰ ਬਣਾ ਲਏ ਆ ਤੇ ਉਹਦੇ ਵਿੱਚ ਵੀਹ ਵੀਹ ਕਮਰੇ ਆ ਤੇ ਉੱਥੇ ਇੱਕ ਭਈਆ ਰਹਿੰਦਾ ਆ, ਉਹ ਸਾਰਾ ਦਿਨ ਉਹਦੀਆਂ ਝਾੜੀ ਜਾਂਦਾ, ਉੱਥੇ ਧਮੋੜੀਆਂ ਲੱਗੀਆਂ ਤੇ ਬੜਾ ਮੁਸ਼ਕਲ ਹੁੰਦਾ। ਉਹ ਵੀਹ ਕਮਰਿਆਂ ਦਾ ਬੈੱਡਰੂਮ ਕਿਆ ਕਰਨਾ ਉਹਦਾ ਨਾ, ਹੈ ਨਾ। ਫਿਰ ਹੋਰ ਵੀ ਕਈ ਚੀਜ਼ਾਂ ਆ, ਜਿੱਦਾਂ ਅਸੀਂ ਪੁਰਾਣੇ ਜ਼ਮਾਨੇ 'ਚ ਅਸੀਂ ਘਰ ਬਣਾਉਂਦੇ ਸੀਗੇ ਤੇ ਉਹਦੇ 'ਚ ਡਰਾਇੰਗ ਰੂਮ ਬਹੁਤ ਵੱਡਾ ਰੱਖਦੇ ਸੀ।
ਹਾਂਜੀ।
ਜਦੋਂ ਸਾਡੇ ਕੋਲ ਤੁਹਾਡੇ ਵਰਗੇ ਵੀਰ ਆਉਂਦੇ ਸੀ, ਉਹ ਸਾਨੂੰ ਕਹਿੰਦੇ ਸੀ ਡਰਾਇੰਗ ਰੂਮ ਵੱਡਾ ਜਿਹਾ ਬਣਾ ਦੇ, ਜਦੋਂ ਕੋਈ ਮਹਿਮਾਨ ਦਸ ਆਉਣ ਬਹਿ ਜਾਣ, ਫਿਰ ਅਸੀਂ ਇੱਕ ਵਾਰੀ ਸਾਲ 'ਚ ਪਾਠ ਕਰਾਉਣਾ ਹੁੰਦਾ, ਫਿਰ ਉੱਥੇ ਥੋੜ੍ਹੀ ਸੰਗਤ ਵੀ ਬੈਠ ਜਾਵੇ। ਤੇ ਹੁਣ ਨਾ ਤਾਂ ਕੋਈ ਬੰਦਾ ਘਰੇ ਆਉਂਦਾ ਆ, ਡਰਾਇੰਗ ਰੂਮ ਘਰ 'ਚ ਇੱਕ ਇਦਾਂ ਦੀ ਜਗ੍ਹਾ ਆ ਜਿੱਥੇ ਉਹ ਸਾਰਾ ਟਾਈਮ ਹੀ ਖਾਲੀ ਪਿਆ ਰਹਿੰਦਾ।
ਖਾਲੀ ਪਿਆ ਰਹਿੰਦਾ,
ਕੋਈ ਆਊਗਾ, ਪੰਜ ਮਿੰਟ ਲਈ ਆਊਗਾ, ਫੋਨ ਕਰਕੇ ਆਊਗਾ, ਔਰ ਕਈ ਵਾਰੀ ਤਾਂ ਉਹ ਦਰਵਾਜ਼ੇ 'ਚੋਂ ਚਿੱਠੀ ਦੇ ਕੇ ਮੁੜ ਜਾਂਦਾ ਭਾਜੀ, ਜਾਂ ਡੱਬਾ ਕਾਰਡ ਦੇ ਕੇ ਮੁੜ ਜਾਊਗਾ, ਸਮਾਂ ਨਹੀਂ ਆ।
ਸਮਾਂ ਨਹੀਂ ਹੈਗਾ ਕਿਸੇ
ਤੇ ਅਸੀਂ ਹੁਣ ਲੋਕਾਂ ਨੂੰ ਇਹ ਵਕਾਲਤ ਕਰਦੇ ਵੀ ਡਰਾਇੰਗ ਰੂਮ ਤਾਂ ਬਹੁਤ ਬਹੁਤ ਹੀ ਛੋਟਾ, ਪੰਜ ਛੇ ਪੰਜ ਛੇ ਕੁਰਸੀਆਂ ਜੋਗਾ ਬਹੁਤ ਆ, ਵੀ ਤੁਸੀਂ ਬੈੱਡਰੂਮ ਚੰਗੇ ਬਣਾ ਲਓ, ਕਿਉਂਕਿ ਆਉਣਾ ਹੀ ਨਹੀਂ ਕਿਸੇ ਨੇ ਤਾਂ।
ਆਉਣਾ ਹੀ ਨਹੀਂ ਕਿਸੇ ਨੇ।
ਹਾਂ, ਸਾਲ ਦੇ ਵਿੱਚ ਸਾਰਾ ਟਾਈਮ ਹੀ ਮਤਲਬ ਤਿੰਨ ਸੌ ਸੱਠ ਦਿਨ ਖਾਲੀ ਪਿਆ ਰਹਿੰਦਾ ਡਰਾਇੰਗ ਰੂਮ।
ਪਰ ਇਹਦੇ ਚ ਬੱਗਾ ਸਾਹਿਬ ਦੇਖੀਏ, ਜਿਵੇਂ ਤੁਸੀਂ ਗੱਲ ਕਹੀ ਵੀ ਕੰਫਰਟ ਹੋਣੀ ਚਾਹੀਦੀ ਆ, ਜਿਵੇਂ ਹੁਣ ਗਰਮੀਆਂ ਦਾ, ਸਰਦੀਆਂ ਦਾ, ਰੁੱਤਾਂ ਦੋਨੇ ਨੇ ਚੇਂਜ ਹੁੰਦੇ ਰਹਿਣਾ ਹੈਗਾ। ਖੈਰ ਹੁਣ ਤਾਂ ਦਰਮਿਆਨਾ ਜਿਹਾ ਵੀ ਹੋਣ ਲੱਗ ਗਿਆ ਵੀ ਕਈ ਵਾਰੀ ਸਰਦੀਆਂ ਤੇ ਗਰਮੀਆਂ ਦੇ ਵਿਚਾਲੇ ਦਿਨ ਬੜੇ ਔਖੇ ਜਿਹੇ ਹੁੰਦੇ ਨੇਗੇ। ਇਹਦੇ ਚ ਡਿਜ਼ਾਈਨਿੰਗ ਮਾਇਨੇ ਰੱਖਦੀ ਹੈ ਜਾਂ ਮਟੀਰੀਅਲ ਸਰ?
ਡਿਜ਼ਾਈਨਿੰਗ ਮਾਇਨੇ ਰੱਖਦੀ ਆ, ਮਟੀਰੀਅਲ ਵੀ ਰੱਖਦੇ ਆ। ਉਹਦੇ ਸਾਡੀਆਂ ਗਾਈਡਲਾਈਨਸ ਆ ਕਿ ਮੌਸਮ ਦੇ ਮੁਤਾਬਕ ਬਿਲਡਿੰਗਾਂ ਨੂੰ ਕਿਵੇਂ ਬਣਾਉਣਾ ਹੈ। ਉਹ ਗਾਈਡਲਾਈਨਸ ਨੂੰ ਜਦੋਂ ਆਪਾਂ, ਉਹ ਕਾਇਦਾ ਕਾਨੂੰਨ ਨੂੰ ਜਦੋਂ ਆਪਾਂ ਫੋਲੋ ਕਰਦੇ ਆ, ਫਿਰ ਉਹਦੇ ਹਿਸਾਬ ਨਾਲ ਫਿਰ ਬਿਲਡਿੰਗ ਠੀਕ ਬਣ ਜਾਂਦੀ ਹੈ।
ਜ਼ਿਆਦਾਤਰ ਸਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਲਾਇਬ੍ਰੇਰੀ ਦਾ ਕਿ ਜਿਹੜੀ ਮੋਗੇ ਕੋਲ ਤੁਸੀਂ ਬਣਾਈ, ਉਹ ਕਨਸੈਪਟ ਇਹ ਕਹੀਏ ਕਿ ਤੁਹਾਨੂੰ ਚੈਲੰਜਿੰਗ ਤੌਰ ਤੇ ਦਿੱਤਾ ਗਿਆ ਵੀ ਇੰਨੇ ਕੁ 'ਚ ਅਸੀਂ ਬਣਾਉਣਾ ਹੈ, ਜਾਂ ਇਹ ਸੀਗਾ ਵੀ ਤੁਸੀਂ ਜਿਸ ਤਰ੍ਹਾਂ ਦੇ ਨਾਲ ਬਣਾਇਆ ਉਹ ਤੇ ਖਰਚਾ ਹੀ ਓਨਾ ਕੁ ਹੋਇਆਗਾ?
ਉਹ ਕਹਿੰਦੇ ਵੀ ਪੈਸੇ ਵੀ ਘੱਟ ਆ। ਇੱਕ ਕੋਈ ਇੰਜੀਨੀਅਰ ਦੋਸਤ ਸੀਗੇ, ਵਿਦੇਸ਼ 'ਚ ਰਹਿੰਦੇ ਆ, ਧਾਲੀਵਾਲ ਸਾਹਿਬ, ਉਹਨਾਂ ਨੇ ਕਿਹਾ ਕਿ ਮੈਂ ਇੱਕ ਲਾਇਬ੍ਰੇਰੀ ਬਣਾਉਣੀ ਚਾਹੁੰਦਾ ਪਿੰਡ 'ਚ, ਤੇ ਮੇਰੇ ਕੋਲ ਪੈਸੇ ਵੀ ਲਿਮਟਿਡ ਆ ਤੇ ਜਗ੍ਹਾ ਮੇਰੀ ਆਪਣੀ ਆ, ਤੇ ਤੁਸੀਂ ਉੱਥੇ ਲਾਇਬ੍ਰੇਰੀ ਬਣਾ ਦਿਓ। ਤੇ ਉਹ ਉਹਨਾਂ ਨੇ ਬਾਰਾਂ ਕੁ ਲੱਖ ਦਾ ਬਜਟ ਦੱਸਿਆ ਸੀ, ਬਾਰਾਂ ਕੁ ਲੱਖ ਦੇ ਵਿੱਚ ਉਹ ਲਾਇਬ੍ਰੇਰੀ ਬਣਾਤੀ। ਉਹਦੇ ਵਿੱਚ ਅਸੀਂ ਹਰ ਉਹ ਮਾਪਦੰਡ ਬਿਲਕੁਲ ਹੰਡਰਡ ਪਰਸੈਂਟ ਫੋਲੋ ਕੀਤਾ ਜਿਹਦੇ ਨਾਲ ਬਿਲਡਿੰਗ ਮੌਸਮ ਦੇ ਅਨੁਕੂਲ ਹੁੰਦੀ ਆ। ਤੇ ਇੱਥੋਂ ਤੱਕ ਉਹਦੀ ਕਾਮਯਾਬੀ ਆ ਕਿ ਕਈ ਵਾਰੀ ਉੱਥੇ ਪੱਖੇ ਵੀ ਨਹੀਂ ਚਲਾਉਣੇ ਪੈਂਦੇ ਤੇ ਏਸੀ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਇਹ ਇਹ ਚੀਜ਼ ਵੈਸੇ ਜਿਹੜੀ ਤੁਸੀਂ ਕਹੀ, ਮੈਂ ਤੁਹਾਨੂੰ ਪੁੱਛਣਾ ਹੀ ਸੀਗਾ ਵੀ ਇਹ ਜਿਵੇਂ ਤੁਸੀਂ ਕਿਹਾ ਵੀ ਮੌਸਮ ਦੇ ਅਕੋਰਡਿੰਗ ਗਰਮੀ ਨੇ ਪੈਣਾ ਹੀ ਹੈ ਜੀ, ਸਰਦੀ ਨੇ ਵੀ ਪੈਣਾ, ਫਿਰ ਉਹ ਢਾਂਚਾ ਕਿਵੇਂ ਰੋਕ ਸਕਦਾ?
ਉਹ ਖਿੜਕੀਆਂ ਖਿੜਕੀਆਂ ਕਿੱਧਰਲੇ ਬੰਨੇ ਰੱਖਣੀਆਂ, ਕਿੰਨੇ ਸਾਈਜ਼ ਦੀਆਂ ਰੱਖਣੀਆਂ, ਉਹਨਾਂ ਨੂੰ ਉੱਪਰੋਂ ਸ਼ੇਡ ਵਗੈਰਾ ਕਿੱਦਾਂ ਕਰਨਾ, ਉਹ ਸਾਰਾ ਟੈਕਨੀਕ ਜੇ ਲਗਾ ਕੇ ਬਣਾਉਂਦੇ ਆ, ਉਹਦੇ ਤੇ ਪੈਸਾ ਕੋਈ ਨਹੀਂ ਲੱਗਦਾ, ਸਿਰਫ ਦਿਮਾਗ ਲੱਗਦਾ। ਦਿਮਾਗ ਲਗਾ ਲਓ, ਕਿਆ ਫਰਕ ਪੈਂਦਾ।
ਯਾਨੀ ਕਿ ਇਹ ਚੀਜ਼ਾਂ ਨਾਲ ਕਹਿਣ ਦਾ ਮਤਲਬ ਵੀ ਪੂਰੀ ਤਰ੍ਹਾਂ ਤਾਂ ਚਲੋ ਸੀਜ਼ਨ ਨੇ, ਪਰ ਉਹਦੇ ਨਾਲ ਇਹ ਹੈ ਵੀ ਤੁਹਾਨੂੰ ਆਰਾਮਦਾਇਕ ਹੋ ਜਾਂਦਾ ਬਹੁਤ ਖਰਚ ਨਾਲੋਂ।
ਬਹੁਤ ਹੱਦ ਤੱਕ ਹੋ ਜਾਂਦਾ, ਬਹੁਤ ਹੱਦ ਤੱਕ ਫਾਇਦਾ ਮਿਲਦਾ। ਜੇ ਪੰਜ ਡਿਗਰੀ ਦਾ ਵੀ ਫਰਕ ਪੈ ਗਿਆ ਤੇ ਪੰਜ ਡਿਗਰੀ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ ਹੁੰਦੀ ਹੈ।
ਇਹ ਪੁਰਾ ਪੁਰਾਣੇ ਸਮੇਂ 'ਚ ਜੇ ਕਿਹਾ ਜਾਵੇ, ਜਿਵੇਂ ਅਸੀਂ ਮਹਿਲ ਵਗੈਰਾ ਦੇਖਦੇ ਹਾਂ ਜਾਂ ਅੱਜ ਵੀ ਜਿਵੇਂ ਚਲੋ ਬਿਲਡਿੰਗਾਂ,
ਉਹ ਤਾਂ ਹੀ ਠੰਡੇ ਰਹਿੰਦੇ ਸੀ ਕਿਉਂਕਿ ਉਹਨਾਂ ਦੀਆਂ ਮੋਟੀਆਂ ਦੀਵਾਰਾਂ ਸੀ, ਉੱਚੀ ਹਾਈਟ ਸੀ, ਉੱਪਰ ਵੈਂਟੀਲੇਸ਼ਨ ਸੀਗੀ, ਗਰਮ ਹਵਾ ਉੱਪਰ ਹੁਣ ਜਾਂਦੀ ਆ, ਉੱਥੋਂ ਵੈਂਟੀਲੇਟਰ ਦੇ ਰਾਹੀਂ, ਰੋਸ਼ਨਦਾਨ ਦੇ ਰਾਹੀਂ ਉਹ ਨਿਕਲ ਜਾਂਦੀ ਸੀ। ਹੁਣ ਹਾਈਟ ਘਟ ਗਈ ਆ, ਦੀਵਾਰਾਂ ਪਤਲੀਆਂ ਹੋ ਗਈਆਂ, ਸ਼ੀਸ਼ਾ ਵੱਡਾ ਲਾਉਣ ਲੱਗ ਗਏ ਆਪਾਂ, ਸ਼ੀਸ਼ੇ ਨਾਲ ਅੰਦਰ ਗਰਮੀ ਆਉਣ ਲੱਗ ਗਈ।
ਤੇ ਜਿਹੜੀਆਂ ਸਾਰੀਆਂ ਸਾਰੀਆਂ ਬਿਲਡਿੰਗਾਂ ਸ਼ੀਸ਼ਾ ਲਾ ਕੇ ਮੂਹਰੇ ਡਿਜ਼ਾਈਨਿੰਗ ਇਹੋ ਜਿਹੀ ਬਣਾਈ ਹੁੰਦੀ ਹੈ,
ਉਹ ਗਲਤ ਹੈ, ਉਹ ਗਲਤ ਹੈ, ਉਹ ਗਲਤ ਆ। ਸਾਡੇ ਮੌਸਮ ਦੇ, ਖਾਸ ਕਰਕੇ ਨਾਰਥ ਇੰਡੀਆ ਦੇ ਮੌਸਮ ਦੇ ਹਿਸਾਬ ਨਾਲ ਬਿਲਕੁਲ ਫਿੱਟ ਨਹੀਂ ਆ।
ਇਹ ਫਿਰ ਕੱਲੀ ਜੇ ਕਹੀਏ ਜੀ ਕੱਲੀ ਸ਼ੋਅ ਵਾਸਤੇ ਲੋਕ ਲਾਈ ਜਾ ਰਹੇ ਨੇ।
ਸ਼ੋਅ ਵਾਸਤੇ ਲਗਾ ਰਹੇ ਆ ਔਰ ਇਹ ਗਲਤ ਪ੍ਰਥਾ ਚਲਾ ਦੀ ਆ। ਇਹਦੇ ਨਾਲ ਸਾਡੇ ਵਾਤਾਵਰਣ ਦਾ ਬਹੁਤ ਨੁਕਸਾਨ ਹੁੰਦਾ।
ਹੁਣ ਜਿਵੇਂ ਕੋਈ ਬੰਦਾ ਕੋਠੀ, ਜਿਵੇਂ ਤੁਸੀਂ ਕਿਹਾ ਵੀ ਦੋ ਦੋ ਕਰੋੜ ਰੁਪਈਆ ਲੋਕ ਲਾ ਆਉਂਦੇ ਨੇ, ਉਹਦੇ ਬਾਅਦ ਚ ਪਤਾ ਲੱਗਦਾ ਜੀ ਵੀ ਪੂਰਾ ਸ਼ੀਸ਼ੇ ਦਾ ਜਾਂ ਜਿਵੇਂ ਫਰੇਮ, ਪੂਰਾ ਫਰੇਮ ਵਰਕ ਕੀਤਾ ਹੋਇਆ ਅੰਦਰ ਲੋਹੇ ਦੀਆਂ ਜਾਂ ਅਲਮੋਨੀਅਮ ਦੀਆਂ ਜਾਂ ਸਟੀਲ ਦੀਆਂ ਉਹ ਨੇਗੀਆਂ, ਯਾਨੀ ਕਿ ਉਹਨਾਂ ਦਾ ਅ, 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 ਮੌਸਮ ਲਈ ਵੀ ਇੰਪੈਕਟ ਉਸੇ ਤਰ੍ਹਾਂ ਦੇ ਨਾਲ ਪੈਂਦਾ ਹੈ।
ਬਿਲਕੁਲ ਪੈਂਦਾ ਜੀ, ਬਿਲਕੁਲ ਪੈਂਦਾ। ਜੇ ਤੁਸੀਂ ਜਿੱਦਾਂ ਹੁਣ ਤੁਸੀਂ ਹੋਰ ਦੂਰ ਕੀ ਜਾਣਾ, ਇੱਥੇ ਪੁੱਡਾ ਭਵਨ ਬਣਿਆ, ਉਹਦੇ ਚਾਰੋਂ ਪਾਸੇ ਉਹ ਇੱਕ ਆਈ ਇੱਕ ਆਈਏਐਸ ਅਫਸਰ ਨੇ ਸ਼ੀਸ਼ਾ ਲਗਾਤਾ। ਜਦੋਂ ਓਰੀਜਨਲ ਬਿਲਡਿੰਗ ਬਣੀ ਸੀ, ਉਹ 'ਚ ਸ਼ੀਸ਼ਾ ਨਹੀਂ ਸੀਗਾ। ਆਈਏਐਸ ਨੇ ਫੋਰਸ ਕੀਤਾ ਆਰਕੀਟੈਕਟਾਂ ਨੂੰ ਕਿ ਨਹੀਂ, ਤੁਸੀਂ ਸ਼ੀਸ਼ਾ ਲਗਾ ਕੇ ਲਿਆਓ, ਸੋਹਣੀ ਲੱਗੂਗੀ।
ਸੋਹਣੀ ਲੱਗੂਗੀ
ਕਹਿੰਦਾ ਮੈਂ ਇਹਨੂੰ ਗੁੜਗਾਉਂ ਵਾਂਗ ਦੀ ਬਣਾਉਣਾ ਚਾਹੁੰਦਾ, ਤੇ ਗੁੜਗਾਉਂ ਵਾਂਗ ਦੀ ਤਾਂ ਬਣਾਤੀ। ਉੱਥੇ ਜਦੋਂ ਵੀ ਤੁਸੀਂ ਜਾ ਕੇ ਦੇਖ ਲਓ, ਤੁਸੀਂ ਖੁਦ ਦੇਖ ਲਿਓ, ਪੁੱਡਾ ਭਵਨ 'ਚ ਐਂਟਰ ਕਰਕੇ, ਜਿਹੜਾ ਮਰਜ਼ੀ ਮੌਸਮ ਹੋਵੇ, ਭੱਠੀ ਵਾਂਗ ਤਪ ਰਿਹਾ ਹੁੰਦਾ ਉਹ।
ਤਾਈਓ ਕਰਕੇ ਉਹ ਹੁਮਸ ਜੀ ਬਣੀ ਰਹਿੰਦੀ ਹੈ ਅੰਦਰ। ਹਾਂ,
ਬਹੁਤ ਉੱਥੇ ਸਾਹ ਹੀ ਨਹੀਂ ਆਉਂਦਾ। ਤੁਸੀਂ ਜੂਨ ਦੇ ਮਹੀਨੇ 'ਚ ਜਾ ਕੇ ਅੰਦਰ ਖੜ ਕੇ ਦਿਖਾ ਦਿਓ, ਜਿੰਨੇ ਮਰਜ਼ੀ ਏਸੀ ਲਾ ਲਓ, ਠੰਡਾ ਹੋ ਹੀ ਨਹੀਂ ਸਕਦਾ।
ਹੁਣ ਜਿਹੜਾ ਇੱਕ ਅ, ਜੇ ਲਾਇਆ ਜਾਵੇ ਜੀ, ਜਿਵੇਂ ਏਸੀਆਂ ਦਾ ਬਹੁਤ ਹੋ ਗਿਆ, ਜਿਵੇਂ ਹੁਣ ਚਲੋ ਤੁਸੀਂ ਏਸੀ ਦਾ ਜ਼ਿਕਰ ਕਰਿਆ ਵੀ ਇੱਕ ਕਮਰੇ 'ਚ ਇੱਕ ਲਾਉਣਾ, ਦੋ ਲਾਉਣਾ, ਕਈ ਥਾਵਾਂ ਇਹੋ ਜਿਹੀਆਂ ਨੇਗੀਆਂ ਵੀ ਉੱਥੇ ਘੱਟ ਲੱਗੇ ਹੁੰਦੇ ਨੇਗੇ, ਉਹਦੇ ਬਾਵਜੂਦ ਠੰਡਾ ਬਹੁਤ ਹੁੰਦਾ ਹੈ। ਉਹ ਸਿਰਫ ਡਿਜ਼ਾਈਨਿੰਗ ਕਰਕੇ ਫਰਕ ਹੈ।
ਡਿਜ਼ਾਈਨਿੰਗ ਕਰਕੇ ਫਰਕ ਹੈ।
ਤੇ ਜ਼ਿਆਦਾਤਰ ਹੁਣ ਜਿਵੇਂ ਅ, ਤੁਸੀਂ ਅ, ਜ਼ਿਕਰ ਕਰਿਆ ਸੀ, ਜਿਵੇਂ ਕਹੀਏ ਤੁਹਾਡੀ ਉਪਲਬਧੀ ਆ ਇੱਕ ਬਹੁਤ ਵੱਡੀ, ਜਿਹੜਾ ਇਹ ਤੁਸੀਂ ਟਾਟਾ ਟਾਵਰ ਦਾ ਜ਼ਿਕਰ ਕਰਿਆ ਸੀਗਾ ਚੰਡੀਗੜ੍ਹ, ਉਸ ਸਮੇਂ ਦੇ ਦੌਰਾਨ ਜਿਵੇਂ ਤੁਸੀਂ ਦੱਸਿਆ ਵੀ ਉਹ ਪ੍ਰੋਜੈਕਟ ਇਸ ਤਰ੍ਹਾਂ ਦਾ ਸੀ ਜਿਹੜਾ ਅੱਜ ਸੋਚਦੇ ਹਾਂ ਅਸੀਂ, ਚਲੋ ਉਹਨਾਂ ਦੀ ਸੋਚ ਕਹਿ ਦਿੰਦੇ ਹਾਂ ਵੀ ਅਗਾਊਂ ਬੜੀ ਵਧੀ ਸੀਗੀ। ਅ, ਜੇਕਰ ਉਹ ਲ- ਉਹ ਬਣ ਜਾਂਦਾ ਪ੍ਰੋਜੈਕਟ, ਕਿੱਡਾ ਵੱਡਾ ਨੁਕਸਾਨ ਚੰਡੀਗੜ੍ਹ ਨੂੰ ਹੋਣਾ ਸੀਗਾ, ਜਾਂ ਫਿਰ ਕਹੀਏ ਕਿ ਇਹਦੀ ਦਿੱਖ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਣੀ ਸੀ?
ਚੰਡੀਗੜ੍ਹ ਦੀ ਦੇਖੋ, ਚੰਡੀਗੜ੍ਹ ਨੂੰ ਵਿਦੇਸ਼ਾਂ 'ਚ ਸਾਰੀਆਂ ਯੂਨੀਵਰਸਿਟੀਆਂ 'ਚ ਆਰਕੀਟੈਕਚਰ 'ਚ ਪੜ੍ਹਾਇਆ ਜਾਂਦਾ। ਮੈਂ ਸਮਝਦਾ ਕਿ ਇਹ ਸਾਡੇ ਦੇਸ਼ ਦੀ ਸ਼ਾਨ ਹੈ ਤੇ ਪੰਜਾਬੀਆਂ ਦਾ ਮਾਣ ਹੈ, ਤੇ ਮੇਰੀ ਸੋਚ ਇਹ ਆ ਕਿ ਇਹਨੂੰ ਸੰਭਾਲ ਕੇ ਰੱਖਣਾ ਵੀ ਸਾਡੀ ਜਿਹੜੀ ਆ ਉਹ ਡਿਊਟੀ ਬਣਦੀ ਆ। ਤੇ ਜਿਹੜੇ ਆਰਕੀਟੈਕਟ ਕਾਰਬੂਜ਼ੀਏ ਨੇ ਇਹਨੂੰ ਬਣਾਇਆ ਸੀ, ਉਹ ਜਾਂਦੇ ਹੋਏ ਨੋਟ ਵੀ ਲਿਖ ਕੇ ਗਏ ਸੀ ਕਿ ਮੈਂ ਇੱਕ ਬਹੁਤ ਸੋਹਣੀ ਚੀਜ਼ ਬਣਾ ਚੱਲਿਆ, ਹੁਣ ਉਹਨੂੰ ਸੰਭਾਲ ਕੇ ਰੱਖਣਾ ਤੁਹਾਡੀ ਜ਼ਿੰਮੇਵਾਰੀ ਹੈ। ਤੇ ਉਸ ਜ਼ਿੰਮੇਵਾਰੀ ਦੇ ਤਹਿਤ ਅਸੀਂ ਜ਼ਿੰਮੇਵਾਰੀ ਸਮਝੀ ਤੇ ਅਸੀਂ ਆਪਣਾ ਫਰਜ਼ ਨਿਭਾਇਆ। ਉਹ ਜਿਹੜਾ ਪ੍ਰੋਜੈਕਟ ਸੀਗਾ ਟਾਟਾ ਵਾਲਾ, ਟਾਟਾ ਟਾਵਰਸ ਵਾਲਾ, ਉਹ ਬਹੁਤ ਵੱਡਾ ਪ੍ਰੋਜੈਕਟ ਸੀਗਾ। ਉਹਦੇ ਚ ਬਹੁਤ ਜ਼ਿਆਦਾ ਬਿਲਡਿੰਗਾਂ ਬਣਨੀਆਂ ਸੀ, ਪੈਂਤੀ ਪੈਂਤੀ ਮੰਜ਼ਿਲਾਂ ਬਿਲਡਿੰਗਾਂ ਬਣਨੀਆਂ ਸੀ ਔਰ ਸੈਕਟਰੀਏਟ ਦੇ ਬਿਲਕੁਲ ਅੱਧਾ ਕਿਲੋਮੀਟਰ ਪਿੱਛੇ ਔਰ ਪਹਾੜੀਆਂ ਦੇ ਵਿਚਕਾਰ ਬਣਨਾ ਸੀ। ਉੱਥੇ ਜਿੰਨਾ ਵੀ ਐਨਵਾਇਰਮੈਂਟ ਦਾ, ਵਾਤਾਵਰਣ ਦਾ ਨੁਕਸਾਨ ਹੋਣਾ ਸੀ, ਜੀਵ ਜੰਤੂ ਦਾ ਨੁਕਸਾਨ ਹੋਣਾ ਸੀ, ਚੰਡੀਗੜ੍ਹ ਦੀ ਦਿੱਖ ਖਰਾਬ ਹੋ ਜਾਣੀ ਸੀ। ਉਹਦੇ ਪਿੱਛੇ ਅਸੀਂ ਕਾਫੀ ਆਵਾਜ਼ ਉਠਾਈ ਔਰ ਉਹ ਆਵਾਜ਼ ਫਿਰ ਮੀਡੀਆ ਦੇ ਜ਼ਰੀਏ, ਤੁਹਾਡੇ ਲੋਕਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚੀ, ਜੱਜਾਂ ਤੱਕ ਪਹੁੰਚੀ, ਵਕੀਲਾਂ ਤੱਕ ਪਹੁੰਚੀ, ਲੋਕਾਂ ਨੂੰ ਗੱਲ ਪਤਾ ਲੱਗੀ। ਫਿਰ ਉਹ ਕਰਦੇ ਕਰਦੇ ਆਖਰ ਦੇ ਵਿੱਚ ਬਹੁਤ ਜ਼ਿਆਦਾ ਪੋਲੀਟੀਕਲ ਪ੍ਰੈਸ਼ਰ ਹੋਣ ਦੇ ਬਾਵਜੂਦ।
ਇਹ ਤੋਂ ਇਹ ਵੀ ਪਤਾ ਲੱਗਦਾ ਵੀ ਤੁਸੀਂ ਆਵਾਜ਼ ਚੁੱਕੀ ਤਾਂ ਇਹ ਨਹੀਂ, ਕਿਉਂਕਿ ਆਮ ਤੌਰ ਤੇ ਤਾਂ ਅੱਜ ਕੱਲ੍ਹ ਜੇ ਕੋਈ ਬਹੁਤ ਵੱਡੀ ਕੰਪਨੀ ਦਾ ਪ੍ਰੋਜੈਕਟ ਹੋਵੇ ਜਾਂ ਬਹੁਤ ਵੱਡੇ ਲੋਕਾਂ ਦਾ, ਵੱਡੇ ਲੋਕਾਂ ਤੋਂ ਭਾਵ ਵੀ ਜਿਨ੍ਹਾਂ ਦਾ ਇਨਫਲੂਐਂਸ ਪੈਸੇ ਕੰਨੀਓ ਵੀ ਹੈ ਤੇ ਪੋਲੀਟੀਕਲੀ ਵੀ ਹੈਗਾ, ਤਾਂ ਉਹ ਲੋਕ ਸਮਝਦੇ ਨੇ ਵੀ ਯਾਰ ਇਹਨਾਂ ਨੂੰ ਕਿਹੜਾ ਰੋਕੂਗਾ, ਕਿਹੜਾ ਐਵੇਂ ਮੱਥਾ ਮਾਰੂਗਾ। ਯਾਨੀ ਕਿ ਜਦੋਂ ਤੁਸੀਂ ਜੇ ਤੁਸੀਂ ਸ਼ੁਰੂਆਤ ਕਰੀ ਤਾਂ ਤੁਸੀਂ ਵੱਡੀ ਕੰਪਨੀ ਦੇ ਪ੍ਰੋਜੈਕਟ ਨੂੰ ਵੀ ਆਖਰਕਾਰ ਰੋਕ ਮਾਰਿਆ ਫਿਰ।
ਬਿਲਕੁਲ, ਇਦਾਂ ਹੋਰ ਵੀ ਬਹੁਤ ਸਾਰੇ ਕੰਮ ਰੋਕੇ ਜਾ ਸਕਦੇ ਆ, ਸ਼ੁਰੂ ਵੀ ਕੀਤੇ ਜਾ ਸਕਦੇ ਆ। ਹੁਣ ਮੈਂ ਉੱਥੇ ਦੱਸ ਰਿਹਾ ਸੀਗਾ ਕਿ ਅਸੀਂ ਮਨੀ ਮਾਜਰਾ ਦੇ ਵਿੱਚ ਉਹ ਅੰਡਰਪਾਸ ਬਣਵਾਇਆ। ਉਹ ਮੈਂ ਆਪਣੇ ਪੈਸਿਆਂ ਨਾਲ ਉੱਥੇ ਜਾ ਕੇ ਆਪਣੇ ਮੁੰਡੇ ਬਿਠਾ ਬਿਠਾ ਕੇ ਸਰਵੇ ਕਰ ਕਰਕੇ ਮੈਂ ਰੇਲਵੇ ਨੂੰ ਦਿੱਤਾ, ਮੈਂ ਚੰਡੀਗੜ੍ਹ ਸਰਕਾਰ ਨੂੰ ਦਿੱਤਾ, ਮੈਂ ਮੀਟਿੰਗਾਂ ਕਰਵਾਈਆਂ ਉਹਨਾਂ ਦੀਆਂ।
ਕਿਹੜਾ ਬਣਿਆ ਹੋਇਆ ਜੀ ਉਹ?
ਉਹ ਮਨੀ ਮਾਜਰਾ ਜਿਹੜਾ ਬਣਿਆ, ਜਿਹੜਾ ਥੱਲੇ ਆਉਂਦੀ ਜਾਂਦਾ, ਉਹ ਮੈਂ ਬਣਵਾਇਆ। ਇਦਾਂ ਹੀ ਮੈਂ ਸਤਾਰਾਂ ਸੈਕਟਰ ਜਿਹੜਾ ਓਵਰ ਬ੍ਰਿਜ ਆ, ਉਹ ਮੈਂ ਬਣਵਾਇਆ। ਜਿਹੜੀ ਅੰਡਰਗਰਾਉਂਡ ਪਾਰਕਿੰਗ ਆ, ਉਹ ਮੈਂ ਬਣਵਾਈ। ਮਤਲਬ ਜੇ ਤੁਸੀਂ ਹੀਲਾ ਵਸੀਲਾ ਕਰੋ ਤਾਂ ਹੱਲ ਉੱਪਰ ਵਾਲਾ ਵੀ ਮਿਹਰਬਾਨੀ ਕਰਦਾ।
ਤੇ ਇਹ ਸਰ ਤੁਸੀਂ ਜ਼ਿਕਰ ਕਰਿਆ, ਉਹ ਹੁਣ ਜਿਹੜੀ ਪਾਰਕਿੰਗ ਦਾ ਤੁਸੀਂ ਜ਼ਿਕਰ ਕਰਦੇ ਹੋਗੇ, ਉਹਦੇ ਤੇ ਤਾਂ ਹਮੇਸ਼ਾ ਹੀ ਕਹਿ ਕਹਿੰਦੇ ਨੇ ਵੀ ਇਹ 'ਚ ਇੰਜੀਨੀਅਰਿੰਗ ਤੌਰ ਤੇ ਬਹੁਤ ਘਾਟਾ ਰਹਿ ਗਿਆ, ਕਦੇ ਚੌਂਦੀ ਰਹਿੰਦੀ ਹੈ, ਕਦੇ ਹੋਰ। ਕਈ ਵਾਰੀ ਉਹਨਾਂ ਨੇ ਉਹ ਉਹ ਤੇ ਸਟੱਡੀ ਕਰਾ ਲਈ, ਕਹਿੰਦੇ ਕਾਮਯਾਬੀ ਨਹੀਂ ਹੋਈ ਉਹ।
ਦੇਖੋ, ਉਹਦੇ ਵਿੱਚ ਪਹਿਲੀ ਗੱਲ ਤਾਂ ਪ੍ਰੋਜੈਕਟ ਪੂਰਾ ਕਾਮਯਾਬ ਆ। ਉਹਦੇ 'ਚ ਤੁਸੀਂ ਜਦੋਂ ਵੀ ਜਾਓਗੇ, ਛੇ ਸੌ ਕਾਰ ਤਾਂ ਘੱਟੋ ਘੱਟ ਖੜੀ ਹੁੰਦੀ ਆ, ਹਜ਼ਾਰ ਦੀ ਉਹਦੀ ਕਪੈਸਿਟੀ ਆ, ਠੀਕ ਹੈ।
ਪਰ ਯੂਜ਼ 'ਚ ਹੀ ਨਹੀਂ ਆਈ ਜੀ ਉਹ।
ਨਹੀਂ ਨਹੀਂ ਨਹੀਂ, ਤੁਸੀਂ ਹੁਣ ਜਾ ਕੇ ਦੇਖ ਲਓ, ਛੇ ਸੌ ਕਾਰ ਖੜੀ ਆ ਉੱਥੇ। ਮੈਂ ਚੈੱਕ ਕਰਦਾ ਰਹਿੰਦਾ, ਕਾਰਾਂ ਖੜੀਆਂ ਹੁੰਦੀਆਂ ਉੱਥੇ।
ਫਿਰ ਉਹ ਤੇ ਕਿੰਤੂ ਪਰੰਤੂ ਕਿਉਂ ਹੁੰਦਾ ਰਿਹਾ ਜੀ?
ਕਿੰਤੂ ਪਰੰਤੂ ਥੋੜਾ ਜਿਹਾ ਤਾਂ ਪੋਲੀਟੀਕਲ ਸੀਗਾ, ਥੋੜਾ ਬਹੁਤ ਜਿਹੜਾ ਕੰਸਟਰਕਸ਼ਨ 'ਚ ਕੋਈ ਛੋਟਾ ਮੋਟਾ ਫਾਲਟ ਰਹਿ ਗਿਆ, ਉਹ ਮੈਂ ਵੀ ਦੇਖਿਆ ਕਿਤੇ ਪਾਣੀ ਪੂਣੀ ਇੱਕ ਦੋ ਜਗ੍ਹਾ ਲੀਕ ਲੂਕ ਕਰਦਾ ਸੀ। ਉਹ ਦੇਖੋ, ਜਦੋਂ ਭਗਵਾਨ ਨੇ ਸਾਨੂੰ ਦੰਦ ਦਿੱਤੇ ਆ ਤਾਂ ਫਿਰ ਦੰਦ ਦੁਖਦਾ ਵੀ ਹੈ ਨਾ ਕਦੀ, ਤਾਂ ਡੈਂਟਿਸਟ ਕੋਲ ਜਾਓ ਤਾਂ ਠੀਕ ਵੀ ਹੋ ਜਾਂਦਾ। ਉਹਦੇ 'ਚ ਜਿਹੜੀ ਛੋਟੀ ਮੋਟੀ ਪ੍ਰੋਬਲਮ ਉਹ ਵੀ ਠੀਕ ਹੋ ਜਾਊਗੀ, ਜਾਂ ਕਰ ਲੈਣਗੇ ਜਾਂ ਕਰ ਲਈ ਹੋਣੀ ਆ।
ਇੱਕ ਲਾਸਟ ਮੈਨੂੰ ਦੱਸਿਓ, ਕਿਉਂਕਿ ਮੈਂ ਵਾਸਤੂ ਦੀ ਗੱਲ ਕਰੀ, ਲੋਕ ਕਹਿਣਗੇ ਬਿਲਡਿੰਗ ਦੀ ਗੱਲਾਂ ਕਰੀ ਜਾਂਦੇ ਨੇ, ਵਾਸਤੂ ਦੀ ਕਰੀ ਨਹੀਂ। ਵਾਸਤੂ ਨੂੰ ਲੈ ਕੇ ਲੋਕਾਂ ਨੂੰ ਕਿੰਨਾ ਕੁ ਜੇ ਕਿਹਾ ਜਾਵੇ ਜੀ ਵਹਿਮ ਭਰਮ ਦੇ ਵਿੱਚ ਪੈਣਾ ਚਾਹੀਦਾ? ਵਹਿਮ ਭਰਮ ਮੈਂ ਤਾਂ ਕਹਿਣਾ ਵੀ ਕੋਈ ਆਪਾਂ ਚਲੋ ਉਹਨਾਂ ਦੇ ਵਿਰੋਧੀ ਨਹੀਂ, ਪਰ ਉਹਨੂੰ ਲੈ ਕੇ ਲੋਕਾਂ ਨੇ ਨੁਕਸਾਨ ਬੜਾ ਕਰ ਲਿਆ। ਕਈਆਂ ਨੇ ਆਪਦੇ ਕਮਰੇ ਤੋੜ ਤੋੜ ਦੁਬਾਰੇ ਬਣਾ ਲਏ, ਬਾਥਰੂਮ ਤੋੜ ਤੋੜ ਬਣਵਾ ਲਏ, ਟੂਟੀਆਂ ਪੱਟ ਪੱਟ ਕੇ ਲਾਤੀਆਂ ਦੂਜੇ ਬੰਨੇ। ਉਹ ਕਿੰਨੀ ਕੁ ਜ਼ਿਆਦਾ ਜੇ ਦੇਖਿਆ ਜਾਵੇ ਉਹ ਸਮਝਦਾਰੀ ਹੈ ਜਾਂ ਜਿਵੇਂ ਤੁਸੀਂ ਕਿਹਾ ਵੀ ਜੇਕਰ ਤੁਸੀਂ ਪਹਿਲਾਂ ਹੀ ਚੰਗਾ ਡਿਜ਼ਾਈਨ ਲੈ ਕੇ ਚੱਲਦੇ ਹੋ, ਆਟੋਮੈਟਿਕਲੀ ਵਾਸਤੂ ਹੋ ਜਾਂਦਾ?
ਜਿਹੜਾ ਆਰਕੀਟੈਕਚਰ ਦੀ ਥਿਊਰੀ ਆ, ਉਹਦੇ ਵਿੱਚ ਵਾਸਤੂ ਦੇ ਬਹੁਤ ਸਾਰੇ ਜਿਹੜੇ ਗੁਣ ਆ ਜਾਂ ਵਾਸਤੂ ਦੇ ਬਹੁਤ ਸਾਰੇ ਫੀਚਰਸ ਆ, ਉਹ ਉਹਦੇ 'ਚ ਕਾਫੀ ਹੱਦ ਤੱਕ ਪਹਿਲਾਂ ਹੀ ਆ ਜਾਂਦੇ ਆ। ਤੇ ਦੂਜੀ ਗੱਲ ਇਹ ਆ ਕਿ ਉਹ ਅੱਗੇ ਤੱਕ ਬਰੀਕੀ 'ਚ ਜਾਣਾ, ਜੇ ਮੰਨ ਲਓ ਸੌ ਪੁਆਇੰਟ ਆ ਵਾਸਤੂ ਦੇ ਵਿੱਚ, ਸੌ ਦੇ ਸੌ ਮੀਟ ਕਰਨਾ ਤਾਂ ਬੜਾ ਮੁਸ਼ਕਲ ਹੁੰਦਾ। ਜੇ ਉਹਦੇ 'ਚ ਸੱਠ ਹੋ ਗਿਆ ਤਾਂ ਸਮਝ ਲਓ ਤੁਹਾਡੀ ਫਸਟ ਡਿਵੀਜ਼ਨ ਆ ਗਈ, ਜੇ ਸੱਤਰ ਹੋ ਗਿਆ ਤਾਂ ਸਮਝ ਲਓ ਤੁਸੀਂ ਤੁਹਾਡੀ ਡਿਸਟਿੰਕਸ਼ਨ ਆ ਗਈ। ਤੇ ਉਹ ਤੁਹਾਡੀ ਦੂਜੀ ਗੱਲ ਆਪਣੀ ਆਸਥਾ ਦੀ ਵੀ ਗੱਲ ਹੈ, ਹਨਾ। ਹੁਣ ਕੋਈ ਬੰਦਾ ਆਪਣੀ ਕੁੰਡਲੀ ਦਿਖਾਉਣ ਲਈ ਜੋਤਸ਼ੀ ਕੋਲ ਜਾਂਦਾ ਹੈ ਤਾਂ ਕੋਈ ਕਹਿੰਦਾ ਵੀ ਨਹੀਂ ਠੀਕ ਹੀ ਆ, ਕੁਛ ਨਹੀਂ, ਰੱਬ ਦਾ ਨਾਮ ਲਓ, ਸਭ ਠੀਕ ਆ। ਆਪਣੇ ਆਸਥਾ ਦੀ ਵੀ ਗੱਲ ਹੈ। ਤੇ ਬਾਕੀ ਉਹਦੇ 'ਚ ਵੀ ਕੋਈ ਪੁਆਇੰਟ ਮਾੜੇ ਨਹੀਂ ਆ, ਪੁਆਇੰਟ ਅੱਛੇ ਹੀ ਆ ਸਾਰੇ, ਪਰ ਸਾਨੂੰ ਥੋੜਾ ਜਿਹਾ ਜੋਤਸ਼ੀਆਂ ਨੇ ਜਾਂ ਹੋਰ ਕੁਝ ਲੋਕਾਂ ਨੇ ਥੋੜਾ ਜਿਹਾ ਲੋਕ ਵਹਿਮ ਭਰਮ ਚ ਪਾ ਦਿੰਦੇ ਆ, ਉਹਦੇ ਤੋਂ ਬਚਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਅ, ਸੰਦਰ ਜੀ, ਕਿਉਂਕਿ ਅ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਗੱਲਾਂ ਦੱਸੀਆਂ ਤਾਂ ਗੱਲ ਇਹ ਹੈ ਵੀ ਬਹੁਤਾ ਉਲਝਣ ਤਾਣੀ ਚ ਨਹੀਂ ਕਹਿੰਦੇ ਪੈਣਾ ਚਾਹੀਦਾ ਕਿਸੇ ਚੀਜ਼ ਤੇ, ਜਿਵੇਂ ਸਰਲਤਾ ਨਾਲ ਇਹਨਾਂ ਨੇ ਚੀਜ਼ਾਂ ਦੱਸੀਆਂ ਨੇ। ਅ, ਜੇਕਰ ਤੁਸੀਂ ਅ, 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 ਚੰਗੇ ਆਰਕੀਟੈਕਟ ਕੋਲ ਜਾਂਦੇ ਹੋ ਤਾਂ ਉਹ ਤੁਹਾਨੂੰ ਮਾਡਲ ਵੀ ਸੋਹਣਾ ਬਣਾ ਕੇ ਦਿੰਦਾ, ਪਰ ਸੋਹਣੇ ਦੇ ਨਾਲ ਨਾਲ ਗੱਲ ਇਹ ਹੈ, ਕਹਿੰਦੇ ਕੰਫਰਟ ਦੇਖਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਕ ਸੋਹਣੇ ਦੇ ਚੱਕਰ ਦੇ ਵਿੱਚ ਜਿਵੇਂ ਇਹਨਾਂ ਨੇ ਸ਼ੀਸ਼ੇ ਵਾਲੀ ਬਿਲਡਿੰਗਾਂ ਦਾ ਸੱਚ ਦੱਸਿਆ, ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ। ਹਜੇ ਵੀ ਅਸੀਂ ਦੇਖਦੇ ਹਾਂ ਵੀ ਹਰੇਕ ਨੂੰ ਕਿਸੇ ਨੂੰ ਅੱਜ ਕੱਲ੍ਹ ਇਹ ਹੋ ਚੱਲਿਆ ਵੀ ਜਿੰਨਾ ਸ਼ੀਸ਼ਾ ਲੱਗਿਆ ਹੋਊ ਦੂਰੋਂ ਅ, ਚਮਕੂ ਵੀ ਤੇ ਪਤਾ ਲੱਗੂਗਾ ਕਿ ਹਾਂ ਇੱਕ ਮਹਿੰਗਾ ਜਾਂ ਕੋਈ ਮਕਾਨ ਜਾਂ ਕਹੀਏ ਕਿ ਕੋਠੀ ਬਣੀ ਹੈਗੀ। ਪਰ ਗੱਲ ਇਹ ਹੈ ਵੀ ਤੁਹਾਨੂੰ ਸਹੂਲਤ ਕਿੰਨੀ ਕੁ ਮਿਲੂਗੀ ਉਹਦੇ ਨਾਲ, ਇਹ ਚੀਜ਼ ਤੇ ਅ, ਗੌਰ ਕਰਨ ਦੀ ਲੋੜ ਆ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।